ਕੰਪਿਊਟਰ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਤੋਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮਨਵਾਉਣ ਲਈ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਸੂਬਾ ਪੱਧਰੀ ਇਕੱਠ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਤੱਕ ਰੋਸ ਰੈਲੀ ਕਰਦਿਆਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕੰਪਿਊਟਰ ਅਧਿਆਪਕਾਂ ਵੱਲੋਂ ਜਿੱਥੇ ਆਪ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਮੁੱਖ ਮੰਤਰੀ ਭਗਵੰਤ ਮਾਨ, ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਉੱਤੇ ਵਾਅਦਾ ਖਿਲਾਫੀ ਦੇ ਗੰਭੀਰ ਆਰੋਪ ਲਗਾਉਂਦਿਆਂ ਆਪਣਾ ਰੋਸ ਪ੍ਰਗਟ ਕੀਤਾ ਗਿਆ, ਉੱਥੇ ਹੀ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਵੱਲੋਂ ਕੰਪਿਊਟਰ ਅਧਿਆਪਕਾਂ ਨਾਲ ਪਿਛਲੀ ਸੂਬਾ ਪੱਧਰੀ ਰੈਲੀ ਮੌਕੇ ਕੀਤੇ ਵਾਅਦੇ ਅਨੁਸਾਰ ਡੀਏ ਦੀਆਂ ਕਲੀਅਰ ਕੀਤੀਆਂ ਕਾਪੀਆਂ ਮੰਗੀਆਂ। ਇਸ ਮੌਕੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਪਿਛਲੇ 105 ਦਿਨਾਂ ਤੋਂ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਲੜੀਵਾਰ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਪਰੰਤੂ ਸਰਕਾਰ ਅਤੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਹੈ, ਜਿਸ ਨੂੰ ਉਹ ਹੁਣ ਬਰਦਾਸ਼ਤ ਨਹੀਂ ਕਰਨਗੇ ਤੇ ਉਹ ਆਪਣੀ ਲੜੀਵਾਰ ਭੁੱਖ ਹੜਤਾਲ ਨੂੰ 22 ਦਸੰਬਰ ਤੋਂ ਮਰਨ ਵਰਤ ਵਿੱਚ ਤਬਦੀਲ ਕਰਨਗੇ।
ਪਰਮਵੀਰ ਸਿੰਘ ਜੀ, ਕੰਪਿਊਟਰ ਭੁੱਖ ਹੜਤਾਲ ਸੰਘਰਸ਼ ਕਮੇਟੀ ਪੰਜਾਬ। ਅਸੀਂ ਜੀ ਇਹ ਸੰਘਰਸ਼ ਹੈ ਜਿਹੜਾ, ਵੈਸੇ ਤਾਂ ਸਾਡਾ ਸੰਘਰਸ਼ 2005 ਤੋਂ ਹੀ ਚੱਲ ਰਿਹਾ ਹੈ।
ਨੇ ਕਿਹਾ ਸੀ
ਉਸ ਟਾਈਮ ਦੀ ਸਰਕਾਰ ਨੇ ਸਾਨੂੰ 3500 4500 ਤੇ ਰੱਖਿਆ ਸੀ। ਹਮੇਸ਼ਾ ਸਰਕਾਰਾਂ ਨੇ ਸਾਡੇ ਨਾਲ ਧੋਖਾ ਕਰਿਆ, ਉਦੋਂ ਤੋਂ ਲੈ ਕੇ ਅੱਜ ਤੱਕ ਦੀਆਂ ਦੇ।
ਜ਼ੋਰਦਾਰ ਤਾੜੀਆਂ ਇਹਨਾਂ
ਇਹ ਸਰਕਾਰ ਆਈ ਸੀ, ਇਹਨਾਂ ਨੇ ਆਉਂਦੇ ਸਾਰ ਸਾਡੇ ਨਾਲ ਵਾਅਦਾ ਕਰਿਆ ਕਿ ਦੀਵਾਲੀ ਨੂੰ ਅਸੀਂ ਤੁਹਾਡਾ ਵਾਅਦਾ ਜਿਹੜਾ ਉਹ ਪੂਰਾ ਕਰ ਦਾਂਗੇ, ਜਿਹੜਾ ਤੁਹਾਡੇ ਨਾਲ ਕਰਕੇ ਆਏ 2022 ਦੀ। ਠੀਕ ਹੈ ਜੀ, ਉਹ ਦੀਵਾਲੀ ਲੰਘ ਗਈ। ਫਿਰ ਵਿੱਤ ਮੰਤਰੀ, ਸਿੱਖਿਆ ਮੰਤਰੀ ਨਾਲ ਲਗਭਗ 50 ਤੋਂ 60 ਮੀਟਿੰਗਾਂ ਹੋਈਆਂ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਤੁਹਾਡਾ ਮਸਲਾ ਜਿਹੜਾ 2-4 ਦਿਨ ਰੁਕੋ, ਮਸਲਾ ਹੱਲ ਹੋ ਜਾਊਗਾ।
ਜ਼ਿਲ੍ਹਾ ਪ੍ਰਧਾਨ ਬਠਿੰਡਾ ਰਹੇ।
ਉਸ ਦੀ ਲੜੀ ਦੇ ਵਿੱਚ ਅਸੀਂ ਇੱਥੇ ਭੁੱਖ ਹੜਤਾਲ ਸ਼ੁਰੂ ਕਰੀ 1 ਸਤੰਬਰ ਤੋਂ ਤੇ ਇਹ ਅੱਜ 105 ਦਿਨ ਹੋ ਗਏ, ਕਿਸੇ ਨੇ ਨਹੀਂ ਸੁਣੀ।
ਕੋਟੀਆ ਰੈਲੀ ਹੈ। ਇੱਕ ਬਹੁਤ ਵਧੀਆ
ਜਿਹੜਾ ਇੱਧਰ ਮੁੱਖ ਮੰਤਰੀ ਦੀ ਕੋਠੀ ਹੈ, ਉਹ ਕਹਿੰਦਾ ਸੀ ਇੱਥੇ ਕੋਈ ਬੈਰੀਕੇਡ ਨਹੀਂ ਹੋਊਗਾ। ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਸੀ ਵੀ ਇੱਥੇ ਕੋਈ ਬੈਰੀਕੇਡ ਨਹੀਂ ਹੋਊਗਾ, ਸਿੱਧੇ ਅੰਦਰ ਆਇਆ ਕਰੋਗੇ।
ਲੜਦਾ ਦਿਖ ਰਹੇ ਹੈ।
ਆਪਾਂ ਦੇਖ ਸਕਦੇ ਹਾਂ, ਬੈਰੀਕੇਡ ਵੀ ਉਹੀ ਨੇ, ਪ੍ਰਸ਼ਾਸਨ ਵੀ ਉਹੀ ਹੈ, ਪਰ ਜਿਹੜਾ ਇਹਨਾਂ ਨੂੰ ਚਲਾਉਣ ਵਾਲਾ ਸੀ ਉਹ ਬਦਲ ਗਿਆ।
ਆਪਾਂ ਪਰ ਨਾਲ ਨਾਲ
ਬਦਲ ਗਿਆ, ਆਪਣੀਆਂ ਕਹੀਆਂ ਹੋਈਆਂ ਮੁੱਕਰਨ ਲੱਗ ਗਿਆ। ਮੁੱਖ ਮੰਤਰੀ ਜਦੋਂ ਮੁੱਕਰਦਾ ਹੈ ਤਾਂ ਸੂਬਾ ਮੁੱਕਰਦਾ ਹੈ।
ਹੋਰ ਜ਼ਰੂਰੀ ਲੋੜ ਕੰਟੀਨਿਊਸ ਮਿਹਨਤ।
ਇਹ ਮੁੱਕਰਿਆ ਹੋਇਆ ਕਹਿ ਕਹਿ ਕੇ।
ਜਦੋਂ ਦਾ ਆਪਣਾ
ਹੁਣ ਪਿਛਲੀ 12 ਤਰੀਕ ਦੀ ਇਹਨਾਂ ਨੇ ਹੁਣ ਸਾਡੇ ਨਾਲ ਵਾਅਦਾ ਕਰਿਆ ਸੀ 12 ਦਸੰਬਰ ਨੂੰ ਸਾਡਾ ਕੰਪਿਊਟਰ ਅਧਿਆਪਕਾਂ ਦਾ ਮਸਲਾ ਹੈ ਜਿਹੜਾ ਉਹ ਹੱਲ ਕਰ ਦਾਂਗੇ। ਉਸ ਟਾਈਮ ਐਸਡੀਐਮ ਸਾਹਿਬ ਨੇ ਸਾਡੇ ਨਾਲ ਵਾਅਦਾ ਕਰਿਆ। ਅਸੀਂ ਨੇ ਰਿਪੀਟ ਕਰਕੇ ਪੁੱਛਿਆ ਵੀ ਕਿਹੜੀ ਤਰੀਕ ਜੀ, ਕਿਹੜਾ ਮਹੀਨਾ, ਕਿਹੜਾ ਸਾਲ? ਤਾਂ ਉਹਨਾਂ ਨੇ ਕਿਹਾ ਤੁਹਾਡੀ ਡੀਏ ਦੀ ਫਾਈਲ ਇਮੀਡੀਏਟਲੀ ਅਸੀਂ ਕਲੀਅਰ ਕਰ ਦਾਂਗੇ, ਚਾਹੇ ਸਾਡੀ ਮੰਗ ਹੈ ਜਿਹੜੀ ਉਹ ਸਿੱਖਿਆ ਵਿਭਾਗ ਦੇ ਵਿੱਚ ਮਰਜਰ ਦੀ ਹੈ। ਇਹ ਪ੍ਰਸ਼ਾਸਨ ਨੇ ਕਿਹਾ ਵੀ for the time being DA clear ਕਰਵਾ ਦਿੰਨੇ ਆ। ਅਸੀਂ ਕਿਹਾ ਠੀਕ ਹੈ ਜੀ, ਕਰਵਾ ਦਿਓ। ਮੌਕੇ ਦੇ ਡੀਸੀ ਸਾਹਿਬ ਨੂੰ ਪੱਤਰ ਦਿੱਤਾ, ਨੋਟਿਸ ਦਿੱਤਾ ਵੀ ਸਾਡਾ ਵਾਅਦਾ ਜਿਹੜਾ ਤੁਸੀਂ ਕਰਕੇ ਗਏ ਸੀ, ਪ੍ਰਸ਼ਾਸਨ ਨੇ ਕਰਿਆ ਸੀ ਵਾਅਦਾ ਸਾਡੇ ਨਾਲ, 12 ਤਰੀਕ ਨੂੰ ਡੀਏ ਦੀ ਫਾਈਲ ਕਲੀਅਰ ਕਰ ਦਾਂਗੇ। ਉਹ ਪ੍ਰਸ਼ਾਸਨ ਤੋਂ ਪੁੱਛਣ ਆਏ ਆ ਵੀ ਉਹ ਫਾਈਲ ਜਿਹੜੀ ਕਲੀਅਰ ਕਰੀ ਸੀ, ਉਹਨਾਂ ਨੇ ਕਿਹਾ ਸੀ ਕਲੀਅਰ ਕਰ ਦਾਂਗੇ, ਉਹ ਕਲੀਅਰ ਕਰਵਾਉਣ ਲਈ ਆਏ ਆ ਅਸੀਂ।
ਉਹਨਾਂ ਨਾਲ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਕਿ ਕੀ ਹੋਈ?
ਉਹਨਾਂ ਨੂੰ ਅਸੀਂ ਨੇ ਪ੍ਰਸ਼ਾਸਨ ਨੂੰ ਸੁਨੇਹਾ ਦਿੱਤਾ ਜੀ ਵੀ ਸਾਡਾ ਇੱਥੋਂ ਮੁੜਨ ਦਾ ਇੱਕੋ ਹੱਲ ਹੈ ਵੀ ਜਿਹੜਾ ਥੋਨੇ ਵਾਅਦਾ ਕੀਤਾ ਸੀ, ਹੁਣ ਤੱਕ ਵਾਅਦਾ ਕਰਿਆ ਮੌਕੇ ਦੇ ਮੁੱਖ ਮੰਤਰੀ, ਵਿੱਤ ਮੰਤਰੀ, ਸਿੱਖਿਆ ਮੰਤਰੀ ਨੇ, ਹੁਣ ਵਾਅਦਾ ਕਰਿਆ ਪ੍ਰਸ਼ਾਸਨ ਨੇ। ਅਸੀਂ ਉਹ ਹੱਲ ਦੀ ਕਾਪੀ ਲੈਣ ਆਏ ਆ ਵੀ ਉਹ ਹੱਲ ਕਰਿਆ ਸੀ ਜਿਹੜਾ ਤੁਸੀਂ ਕਿਹਾ ਸੀ, ਉਹ ਸਾਨੂੰ ਕਾਪੀ ਦਿਓ, ਅਸੀਂ ਘਰੇ ਜਾਈਏ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ?
ਪ੍ਰੋਗਰਾਮ ਉਹੀ ਹੈ ਜੀ, ਪੰਜਾਬ ਨੂੰ ਨਿੱਤ ਦੀਆਂ ਮੁਹਿੰਮਾਂ, ਧਰਨੇ ਮੁਜ਼ਾਹਰੇ, ਧਰਨਾ ਲਾਉਣਾ ਪੈ ਰਿਹਾ ਹੈ। ਜੇ ਨਹੀਂ ਹੱਲ ਕਰਨਗੇ ਤਾਂ ਅਗਲਾ ਅਸੀਂ ਵਿਚਾਰ ਕਰਦੇ ਹਾਂ ਫਿਰ ਐਕਸ਼ਨ ਨੂੰ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਮੀਤ ਸਰੀਨ ਹੈ ਜੀ, ਮੈਂ ਜਲੰਧਰ ਤੋਂ ਆਇਆ।
ਅੱਜ ਕਿਸ ਤਰ੍ਹਾਂ ਦੇ ਧਰਨਾ ਦੇ ਰਹੇ ਹੋ, ਕੀ ਵਜ੍ਹਾ ਕਾਰਨ?
ਅਸੀਂ ਕੰਪਿਊਟਰ ਅਧਿਆਪਕ ਹਾਂ ਜੀ। ਸਰਕਾਰ ਦੀ ਕੀ ਕਹੀਏ ਜੀ, ਇਹ ਸਰਕਾਰ ਦੇ ਬਾਰੇ ਚ ਭਗਵੰਤ ਮਾਨ ਹੋਰਾਂ ਨੇ ਆਉਣ ਤੋਂ ਪਹਿਲਾਂ ਇਹ ਕਿਹਾ ਸੀਗਾ ਕਿ ਸਾਡੀ ਸਰਕਾਰ ਜਦੋਂ ਆਏਗੀ ਤੇ ਅਸੀਂ ਕੋਈ ਵੀ ਮਸਲੇ, ਕੋਈ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਵੇ ਮੁਲਾਜ਼ਮ ਨੂੰ, ਉਹ ਸਾਡੇ ਨਾਲ ਟੇਬਲ ਤੇ ਬਹਿ ਕੇ ਗੱਲ ਕਰ ਸਕਦੇ ਨੇ। ਪਰ ਇਹ ਨਿਕੰਮੀ ਸਰਕਾਰ ਨੇ, ਤੁਸੀਂ ਦੇਖੋ 105 ਦਿਨ ਹੋ ਗਏ ਜੀ ਸਾਡਾ ਧਰਨਾ ਚੱਲਦਿਆਂ ਨੂੰ। ਅਸੀਂ 105 ਦਿਨਾਂ 'ਚ ਪਤਾ ਨਹੀਂ ਕਿੰਨੀਆਂ ਰੈਲੀਆਂ ਕਰ ਚੁੱਕੇ ਹਾਂ, ਕਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਪਰ ਇਹ ਸਰਕਾਰ ਨੇ ਸਾਡੀ ਕੁਛ ਨਹੀਂ ਸੁਣੀ। ਸਾਡੀ ਜਿਹੜੀ ਮੰਗ ਆ, ਉਹ ਕੋਈ ਮੰਗ ਨਵੀਂ ਨਹੀਂ ਹੈਗੀ। ਇਹਨਾਂ ਨੇ ਜਦੋਂ ਇਹ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਲਿਖਿਆ ਸੀਗਾ ਕਿ ਅਸੀਂ ਕੰਪਿਊਟਰ ਅਧਿਆਪਕਾਂ ਨੂੰ, ਜਿਹੜਾ ਸਾਡੇ ਤੇ ਨੋਟੀਫਿਕੇਸ਼ਨ ਹੋਇਆ, ਜਿਹੜਾ ਸਾਡੇ ਕੋਲ ਅਪਾਇੰਟਮੈਂਟ ਲੈਟਰ ਆ, ਉਹਦੇ ਵਿੱਚ ਸੀਐਸਆਰ ਰੂਲ ਲਿਖੇ ਹੋਏ ਆ। ਇਹਨਾਂ ਨੇ ਕਿਹਾ ਸੀ ਕੰਪਿਊਟਰ ਅਧਿਆਪਕਾਂ ਨੂੰ ਸੀਐਸਆਰ ਰੂਲ ਦਿੱਤੇ ਜਾਣਗੇ। ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਵਿਭਾਗ ਵਿੱਚ ਮਰਜ ਕੀਤਾ ਜਾਊਗਾ। ਪਰ ਇਹ ਸਰਕਾਰ ਨੇ ਸਾਡੀ ਕੋਈ ਵੀ ਸਾਰ ਨਹੀਂ ਲਿੱਤੀ। ਤੇ ਇੰਨੀਆਂ 105 ਦਿਨ ਦੇ ਧਰਨੇ ਤੋਂ ਬਾਅਦ, ਇੰਨੀਆਂ ਰੈਲੀਆਂ ਕਰਨ ਤੋਂ ਬਾਅਦ, ਪ੍ਰਸ਼ਾਸਨ ਨਾਲ ਮੀਟਿੰਗ ਕਰਨ ਤੋਂ ਬਾਅਦ ਫਿਰ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ ਜੀ। ਹੁਣ ਦੇਖੋ, ਅੱਜ ਵੀ ਸਾਡੇ ਕਿੰਨੀ ਹਜ਼ਾਰਾਂ ਦੀ ਗਿਣਤੀ ਵਿੱਚ ਕੰਪਿਊਟਰ ਅਧਿਆਪਕ ਆਏ ਆ, ਪਰ ਸਰਕਾਰ ਫਿਰ ਉੱਥੇ ਦੀ ਉੱਥੇ ਹੀ ਆ। ਵਿੱਤ ਮੰਤਰੀ ਸਾਹਿਬ ਨੇ 5 ਨਵੰਬਰ ਨੂੰ ਸਾਡੇ ਨਾਲ ਮੀਟਿੰਗ ਕੀਤੀ ਸੀ। ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੇ ਜਿਹੜੇ ਡੀਏ ਅਸੀਂ ਫਰੀਜ਼ ਕੀਤਾ ਆ, ਉਹ ਤੁਹਾਨੂੰ ਫੌਰੀ 2 ਦਿਨ ਦੇ ਅੰਦਰ ਅੰਦਰ ਉਹ ਫਾਈਲ ਪਾਸ ਕਰ ਦਿੱਤੀ ਜਾਊਗੀ। ਪਰ ਜੇ ਦੇਖੋ, 5 ਨਵੰਬਰ ਤੋਂ 14 ਦਸੰਬਰ ਆ ਗਈ ਆ, ਅੱਜ ਫਿਰ ਅਸੀਂ ਉਹੀ ਸਟੈਂਡ ਕਰਦੇ ਹਾਂ, ਕੋਈ ਸਾਡੀ ਫਾਈਲ ਕਲੀਅਰ ਨਹੀਂ ਹੋਈ। ਅੱਜ ਵੀ ਪ੍ਰਸ਼ਾਸਨ ਇਹੀ ਕਹਿ ਰਿਹਾ ਕਿ ਅਸੀਂ ਜੀ ਵਿੱਤ ਮੰਤਰੀ ਸਾਹਿਬ ਨਾਲ, ਫਾਈਨੈਂਸ ਸਾਹਿਬ ਨਾਲ ਗੱਲ ਕੀਤੀ ਆ, ਸੈਕਟਰੀ ਸਾਹਿਬ ਨਾਲ ਗੱਲ ਕੀਤੀ ਆ, ਤੁਹਾਡੀ 2 ਦਿਨ ਦੇ ਵਿੱਚ ਫਾਈਲ ਕਲੀਅਰ ਹੋ ਜਾਏਗੀ ਸੋਮਵਾਰ ਤੱਕ। ਦੱਸੋ, ਜਿਹੜੀ ਪਿਛਲੇ 1.5 ਮਹੀਨੇ ਤੋਂ ਫਾਈਲ ਕਲੀਅਰ ਨਹੀਂ ਹੋਈ, ਆਪਾਂ ਕੀ ਵਿਸ਼ਵਾਸ ਕਰ ਸਕਦੇ ਹਾਂ ਇਹਨਾਂ ਦੇ ਵਾਰਸ ਦੇ ਉੱਤੇ? ਹੁਣ ਪ੍ਰਸ਼ਾਸਨ ਨੇ ਸਾਨੂੰ ਫੇਰ ਕਿਹਾ ਕਿ ਸਾਨੂੰ ਅੱਧੇ ਘੰਟੇ ਦਾ ਸਮਾਂ ਦਿਓ ਤੇ ਅਸੀਂ ਫਿਰ ਰਾਬਤਾ ਕਰਕੇ ਫਾਈਨੈਂਸ ਡਿਪਾਰਟਮੈਂਟ ਨਾਲ ਤੁਹਾਨੂੰ ਦੱਸਦੇ ਹਾਂ ਜੀ।
ਅਸੀਂ ਪਲਾਨ ਕਰ ਸਕੀਏ ਕਿ ਸਾਡੇ ਕੋਲ 1000 ਸਾਥੀ ਹੈ, 500 ਸਾਥੀ।
ਅਗਲਾ ਪ੍ਰੋਗਰਾਮ ਇਹ ਹੈ ਜੀ ਸਾਡਾ, ਅਸੀਂ ਤੰਗ ਆ ਗਏ ਹਾਂ 105 ਦਿਨ ਤੋਂ ਭੁੱਖ ਹੜਤਾਲ ਕਰਦੇ ਹੋਏ। ਹੁਣ ਸਾਡਾ ਸਾਥੀ 22 ਤਰੀਕ ਨੂੰ ਮਰਨ ਵਰਤ ਰੱਖਣ ਜਾ ਰਿਹਾ। ਇਹ ਸਰਕਾਰ ਦੀ ਨਲਾਇਕੀ ਤੋਂ, ਉਹਨਾਂ ਦੀਆਂ ਜਿਹੜੀਆਂ ਕਰਮਚਾਰੀ ਮਾਰੂ ਨੀਤੀਆਂ ਤੋਂ ਤੰਗ ਆ ਕੇ ਅਸੀਂ 22 ਦਸੰਬਰ ਨੂੰ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਤਬਦੀਲ ਕਰਨ ਜਾ ਰਹੇ ਹਾਂ। ਜੇ ਕੋਈ ਅਣਹੋਣੀ ਘਟਨਾ ਵਾਪਰਦੀ ਆ, ਤਾਂ ਉਹਦੀ ਪੂਰੀ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ।